ਉਹ ਕਾਲ ਦਾ ਸੁਣ ਲੈ, ਦੋ ਲੱਖ ਲੱਖ ਰੁਪਈਆ ਦੇ ਕੇ ਗਏ ਮੰਤਰੀ, ਤੇ ਕੋਈ ਕਿਸੇ ਨਾਲ ਪੈਸਾ ਵੰਡਿਆ ਨਹੀਂ, ਕਿਸੇ ਨੂੰ ਦਿੱਤਾ ਨਹੀਂ, ਆਪਣੀ ਜੇਬ 'ਚ ਪਾ ਲਿਆ। ਆਂਦੇ ਜ਼ਰੂਰ ਸੇ ਪੈਸੇ ਸਾਡੇ ਪਿੰਡ ਦੇ ਲੈ ਕੇ ਬਸ ਖਾ ਗਏ।
ਜੇ ਅਸੀਂ ਕਿਸੇ ਨੂੰ ਫੋਨ ਕਰਨਾ, ਸੌ ਨੰਬਰ ਤੇ ਕਰਨਾ, ਇੱਕ ਸੌ ਬਾਰਾਂ ਨੰਬਰ ਤੇ ਕਰਨਾ, ਇੱਕ ਵਾਰੀ ਫੋਨ ਚੱਕਣਾ, ਦੂਜੀ ਵਾਰੀ ਬੰਦ ਕਰ ਦੇਣਾ।
ਅੱਛਾ, ਪ੍ਰਸ਼ਾਸਨ ਕੀ ਕਹਿੰਦੇ, ਜਵਾਬ ਕੀ ਦਿੰਦੇ ਆ?
ਹਾਂਜੀ। ਜਵਾਬ ਹੀ ਨਹੀਂ ਦਿੰਦੇ, ਮੁੜ ਕੇ ਫੋਨ ਹੀ ਬੰਦ ਕਰ ਲੈਂਦੇ ਸੀ।
ਸਰਕਾਰ, ਮੁੱਖ ਮੰਤਰੀ, ਮੰਤਰੀ ਕੋਈ ਹਾਲ ਪੁੱਛਣਾ ਹੈ?
ਕੋਈ ਨਹੀਂ ਆਇਆ ਜੀ ਇੱਥੇ। ਜੇ ਕੋਈ ਜੇ ਕੋਈ ਆਂਦਾ ਸੀਗਾ, ਬਸ ਪੰਚਾਇਤ ਨੂੰ ਪੁੱਛ ਕੇ ਮੁੜ ਜਾਂਦਾ, ਕਿੱਦਾਂ ਜੀ ਪਾਣੀ ਦਾ ਹਜੇ ਨੀਵਾਂ ਹੀ ਆ ਜੀ, ਜਦੋਂ ਪਾਣੀ ਬਾਹਰ ਆਊਗਾ ਫੇਰ ਦੇਖਾਂਗੇ।
ਅੱਛਾ, ਇੱਕ ਜਦੋਂ ਹੜ੍ਹ ਆਏ ਸੀ, ਇੱਥੇ ਖਤਰਾ ਬਣਿਆ ਸੀਗਾ, ਉਹਨਾਂ ਦਿਨਾਂ ਦੇ ਵਿੱਚ ਸਰਕਾਰ ਕਿੰਨੀ ਕੁ ਮਦਦ ਲਈ ਇੱਥੇ ਤੁਹਾਡੇ ਕੋਲੇ ਬੌੜੀ, ਕੋਈ ਪ੍ਰਸ਼ਾਸਨ?
ਜੀ ਹੜ੍ਹ ਤਾਂ ਆਇਆ ਹੀ ਨਹੀਂ, ਹੜ੍ਹ ਤਾਂ ਆਇਆ ਹੀ ਨਹੀਂ, ਸਿਰਫ ਢਾਹ ਲੱਗੀ ਹੋਈ ਆ। ਇਹਦਾ ਲੋਕਾਂ ਨੇ ਮੇ ਰੌਲਾ ਪਾਇਆ, ਹੜ੍ਹ ਆ ਗਿਆ ਫਲਾਨਾ।
ਦੋ ਹਜ਼ਾਰ ਤੇਈ 'ਚ ਵੀ ਕੋਈ ਇਸ ਤਰ੍ਹਾਂ ਦਾ ਬਣਿਆ ਸੀਗਾ ਵੀ ਉਦੋਂ ਆਇਆ ਹੋਵੇ?
ਤੇਈ ਚ ਪਾਣੀ ਬੰਨਾਂ ਨੂੰ ਲੱਗ ਗਿਆ ਸੀ, ਬਾਹਰ ਨਹੀਂ ਆਇਆ ਸੀ, ਜਾਣੀ ਕਿ ਬਾਹਰ ਟੁੱਟਿਆ ਨਹੀਂ ਸੀ, ਜਿਵੇਂ ਬੰਨ ਸੀ, ਬੰਨ ਨੂੰ ਲੱਗ ਗਿਆ ਸੀ। ਅਠਾਸੀ ਚ ਬੰਨ ਤੋਂ ਇੰਨਾ ਕੁ ਨੀਵਾਂ ਸੀ। ਇੱਥੇ ਤਾਂ ਪਤਾ ਨਹੀਂ ਗੱਲ ਕੀ ਹੈ, ਪਾਣੀ ਤਾਂ ਹੈ ਹੀ ਨਹੀਂ, ਪਤਾ ਨਹੀਂ ਕੀ ਇੰਨਾ ਕਰੋਪ ਹੋਇਆ ਖਵਾਇਆ, ਵੱਢੀ ਜਾਂਦਾ, ਜਿੰਨਾ ਮਰਜ਼ੀ ਕਰੀ ਜਾਓ ਕਹਿੰਦਾ।
ਇੰਨਾ ਦਰਿਆ ਇੱਧਰ ਨੂੰ ਕਿਵੇਂ ਆ ਗਿਆ, ਕੀ ਕਾਰਨ ਹੈ ਵੀ ਪਹਿਲਾਂ ਉੱਧਰ ਵਗਦਾ ਹੁੰਦਾ ਸੀ? ਕੋਈ ਮਾਈਨਿੰਗਾਂ ਮੁਈਨਿੰਗਾਂ ਵਾਲਾ ਵੀ ਚੱਕਰ ਹੈ?
ਨਹੀਂ ਜੀ, ਹੋਇਆ, ਐਵੇਂ ਕਿਉਂ ਝੂਠ ਬੋਲੀ ਜਾਣਾ, ਹੋਇਆ ਰੇਤਾ ਚੱਕਿਆ। ਉਹ ਜਦੋਂ ਹੋਈ ਆ, ਉਹ ਹੋਈ ਆ ਤਾਂ ਉਧਰੋਂ ਫਿਰ ਜਦੋਂ ਨਿਮਾਣ ਹੋਈ ਆ, ਉਹ ਕੋਈ ਵਿਚਾਲਿਓਂ ਨਹੀਂ ਚੱਕਿਆ ਗਿਆ, ਇੱਕ ਪਾਸਿਓਂ ਹੀ ਚੱਕਿਆ ਗਿਆ, ਉਧਰ ਨੂੰ ਹੀ ਫਿਰ ਜ਼ੋਰ ਪੈ ਗਿਆ ਪਾਣੀ ਦਾ।
ਸਾਈਡਾਂ ਤੋਂ
ਬਸ ਜਦੋਂ ਪਾਣੀ ਆਇਆ ਜੀ, ਫਿਰ ਪਾਣੀ ਨੀਵੇਂ ਤੋਂ ਹੀ ਜਾਂਦਾ।
ਨਾਲੇ ਸਰਕਾਰ ਕਹਿੰਦੀ ਸੀ ਨਜਾਇਜ਼ ਮਾਈਨਿੰਗ ਅਸੀਂ ਬੰਦ ਕਰਦੇ।
ਉਹ ਜੀ ਕਿੱਥੇ ਬੰਦ ਬੰਦ ਹੁੰਦੀਆਂ, ਕਿਹੜੀਆਂ ਐਵੇਂ ਕਹਿਣ ਦੀਆਂ ਹੁੰਦੀਆਂ ਨੇ ਬੰਦ।
ਹੁਣ ਤੁਸੀਂ ਐਂ ਦੇਖੋ ਵੀ ਨਜਾਇਜ਼ ਮਾਈਨਿੰਗ ਦੀ ਵਜ੍ਹਾ ਕਰਕੇ ਤੁਹਾਡੇ ਕਿੰਨੇ ਤਾਂ ਇੱਥੇ ਜ਼ਮੀਨ ਤਬਾਹ ਹੋ ਗਈ ਤੇ ਹਲੇ ਵੀ ਖਤਰਾ ਬਣਿਆ ਹੋਇਆ।
ਜਿੱਥੇ ਪੁੱਜੇ ਉੱਥੋਂ ਅਠਾਰਾਂ ਕਿੱਲੇ ਦਰਿਆ ਇੱਧਰ ਆ ਗਿਆ, ਤੇ ਉਹ ਅਠਾਰਾਂ ਕਿੱਲੇ ਦੇ ਸਮਝ ਲਓ ਉੱਥੋਂ ਦਰਿਆ ਚੱਲ ਚੱਲ ਕੇ ਇੱਥੇ ਆ ਗਿਆ। ਕੱਲ੍ਹ ਨੂੰ ਸਾਡੇ ਘਰ ਆ, ਪਹਿਲਾ ਘਰ ਮੇਰਾ ਜੀ ਇੱਥੇ। ਜੇ ਹੁਣ ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਹਾਂਜੀ, ਜੇ ਕਿਸੇ ਨੂੰ ਅਸੀਂ ਫੋਨ ਕਰਨਾ, ਇੱਕ ਵਾਰੀ ਫੋਨ ਚੱਕਣਾ, ਦੂਜੀ ਵਾਰੀ ਫੋਨ ਹੀ ਸੁੱਚ ਆਫ ਕਰ ਲੈਣਾ।
ਸਸਰਾਲੀ ਬੰਨ੍ਹ ਤੇ ਇਸ ਵਕਤ ਉਹਨਾਂ ਚਸ਼ਮਦੀਦਾਂ ਨਾਲ, ਉਹਨਾਂ ਅ, ਲੋਕਾਂ ਨਾਲ ਅਸੀਂ ਖੜੇ ਹਾਂ ਜਿਹੜੇ ਇੱਥੋਂ ਦੇ ਲੋਕਲ ਵਸਿੰਦੇ ਨੇ, ਜਿਨ੍ਹਾਂ ਦੀ ਇਹ ਜ਼ਮੀਨ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਖੇਤਾਂ ਵਿੱਚ ਦੀ ਦਰਿਆ ਨੇ ਆਪਦਾ ਰਾਹ ਬਣਾ ਲਿਆ। ਅ, ਬਜ਼ੁਰਗ ਸਾਡੇ ਨਾਲ ਨੇ। ਬਾਈ ਜੀ, ਅ, ਇਹ ਜਗ੍ਹਾ ਤੁਹਾਡੀ ਆ?
ਨਹੀਂ, ਜਗ੍ਹਾ ਹੋਰ ਆ ਕਿਸੇ ਦੀ, ਜੱਟਾਂ ਦੀ ਆ, ਗੌ- ਗੌਂਸਗੜ੍ਹ ਦੀ, ਪਿੰਡ ਦੀ ਆ ਇਹ। ਆਪਣੀ ਮੋਹਰੇ ਆ, ਵਿੱਚੇ ਆ ਗਈ।
ਅੱਛਾ, ਵਿੱਚ ਆ ਗਈ।
ਵਿੱਚ ਆ ਗਈ ਆਪਣੀ।
ਅ, ਜਿਵੇਂ ਅਸੀਂ ਵੇਖ ਰਹੇ ਹਾਂ ਕਿ ਦਰਿਆ ਇੱਧਰ ਨੂੰ ਆ ਗਿਆ, ਕਿੰਨਾ ਕੁ ਉਰੇ ਨੂੰ ਆ ਗਿਆ?
ਉਰੇ ਨੂੰ ਦੇਖੋ ਵੀ ਬੰਨ ਕਿੱਥੇ ਆ, ਚਾਰ ਕਿੱਲਿਆਂ ਦੀ ਬਾਟ ਇੱਧਰ ਆ ਗਿਆ ਇਹ।
ਹਾਂ।
ਆਈ ਜਾਂਦਾ ਹੀ ਹਲੇ, ਵੱਢੀ ਜਾਂਦਾ ਦਿਨ ਪਰ ਦਿਨ। ਆ ਦੇਖੋ ਕਿੰਨਾ ਬੂਟਾ ਵੱਢ ਕੇ ਲਾਇਆ, ਫੇਰ ਨਹੀਂ ਰੁਕ ਰਿਹਾ। ਕਿੰਨਾ ਨੁਕਸਾਨ ਆ ਦੇਖੋ, ਬੂਟਾ ਤਿਆਰ ਹੋ ਰਿਹਾ ਸੀ। ਬਹੁਤ ਜਾਣੀ ਕਿ ਨੁਕਸਾਨ ਜ਼ਿਆਦੇ ਆ।
ਅੱਛਾ, ਅ, ਜਿਵੇਂ ਹੁਣ ਕੱਲ ਫੇਰ ਦੁਬਾਰੇ ਫੌਜ ਸੱਦਣੀ ਪੈ ਗਈ, ਦੁਬਾਰੇ ਕੋਈ ਖਤਰੇ ਵਾਲੀ ਗੱਲ ਹੋ ਗਈ?
ਖਤਰੇ ਵਾਲੀ ਹੈ ਜੀ, ਐਨੂੰ ਆਈ ਜਾਂਦਾ, ਰੁਕਦਾ ਹੀ ਨਹੀਂ ਹੈਗਾ।
ਹਾਂ।
ਪਾਣੀ ਨਹੀਂ ਜ਼ਿਆਦਾ ਹੈਗਾ, ਥੱਲਿਓਂ ਵੱਢੀ ਜਾਂਦਾ ਜੀ, ਥੱਲਿਓਂ ਵੱਢੀ ਜਾਂਦਾ।
ਹਾਂ, ਅੱਛਾ,
ਇੱਥੇ ਦੇਖਦੇ ਦੇਖਦੇ ਦੇਖ ਲਓ ਜੀ, ਆ ਕੋਲੇ ਆ ਗਿਆ ਫਰਨੀ ਦੇ ਸਾਡੀ ਦੇ।
ਹੂੰ, ਅੱਛਾ, ਡੂੰਘਾ ਕਿੰਨਾ ਕੁ ਹੋ ਗਿਆ?
ਇੱਥੇ ਕਈ ਰਸਤੇ ਸੀ ਚੱਕ ਤੇ। ਇਹ ਕੱਲ ਬਣਿਆ ਸੀ, ਪੱਚੀ ਫੁੱਟ ਗਹਿਰੇ ਸੀ,
ਅੱਛਾ,
ਚਾਲੀ ਫੁੱਟ ਆ, ਚਾਲੀ ਫੁੱਟ ਆ ਜੀ,
ਚਾਲੀ।
ਚਾਲੀ ਫੁੱਟ ਡੂੰਘਾ ਹੋ ਗਿਆ।
ਚਾਲੀ ਫੁੱਟ ਡੂੰਘਾ ਹੋ ਗਿਆ ਜੀ ਇਹ।
ਹੂੰ।
ਹਾਂਜੀ,
ਅੱਛਾ, ਜਿਵੇਂ ਵਿੱਚ ਦੀ ਪਿੱਛੇ ਜੇ ਤਾਂ ਬਹੁਤ ਖਤਰੇ ਵਾਲੀ ਗੱਲ ਹੋ ਗਈ ਸੀ, ਜਿਨ੍ਹਾਂ ਦਿਨਾਂ ਦੇ ਵਿੱਚ ਹੜ੍ਹ ਪੂਰੇ ਜ਼ੋਰਾਂ ਤੇ ਸੀਗੇ, ਹੈਨਾ?
ਆਹ ਦੇਖੋ ਕਿਵੇਂ ਗਿਰਦੀ ਆ, ਉਹ ਗਿਰ ਗਈ ਕਿੱਡੀ, ਏਦਾਂ ਗਿਰਦੀਆਂ।
ਹਾਂ।
ਖਤਰਾ ਹੀ ਆ ਜੀ, ਹੁਣ ਪਿੱਛੇ ਪਾਣੀ ਆ ਜਾਵੇ, ਇੱਥੇ ਕਿਹੜਾ ਬੰਨ ਆ?
ਹੂੰ
ਪਿੰਡ 'ਚ ਜਾ ਵੜਨਾ ਪਾਣੀ। ਅੱਗੇ ਅਠਾਸੀ 'ਚ ਵੜਿਆ ਸੀ, ਪਿੱਛੇ ਟੁੱਟ ਗਿਆ ਸੀ।
ਹੂੰ ਹੂੰ
ਹੋ ਸਕਦਾ ਪਿੱਛੇ ਵੀ ਟੁੱਟ ਜਾਵੇ, ਪਿੱਛੇ ਬਹੁਤ ਢਲ ਗਈ ਆ।
ਹੂੰ
ਅਰੇ ਇਹ ਕਿਹੜਾ ਰੋਕ ਆ ਹੁਣ ਕੋਈ, ਬੰਨ ਤਾਂ ਖਤਮ ਆ।
ਹੂੰ। ਅੰਦਾਜ਼ਨ ਕਿੰਨੇ ਕੁ ਕਿੱਲੇ ਫਸਲ ਦਾ ਨੁਕਸਾਨ ਹੋ ਗਿਆ ਤੁਹਾਡੇ ਪਿੰਡਾਂ ਦਾ?
ਇਹ ਚਾਰ ਸੌ ਕਿੱਲਾ ਵਿੱਚ ਆ ਗਿਆ ਇਹ
ਹੂੰ ਜੀ।
ਤਿੰਨ ਚਾਰ ਸੌ ਕਿੱਲਾ ਰੁੜ ਗਿਆ ਸਾਡਾ ਬੱਚੇ ਜ਼ਮੀਨ ਦਾ।
ਅੱਛਾ, ਝੋਨਾ ਲਾਇਆ ਹੋਇਆ ਸੀ?
ਤਾਂ ਤਿੰਨ ਚਾਰ ਸੌ ਕਿੱਲਾ ਰੁੜ ਗਿਆ ਸਾਡਾ ਝੋਨਾ, ਵਿੱਚੇ ਪੂਲਰ ਲੱਗਿਆ ਸੀ,
ਝੋਨਾ।
ਹਾਂ।
ਝੋਨਾ ਵਿੱਚ ਸਾਰਾ ਕੁਝ
ਪੱਠੇ, ਝੋਨਾ, ਪੂਲਰ ਸਭ ਕੁਝ ਲੱਗਿਆ ਸੀ।
ਅੱਠ ਕਿੱਲੇ ਦਾ ਉੱਥੇ ਲੱਗਿਆ ਸੀ ਝੋਨਾ ਆਪਣੇ ਬੰਦੇ ਦਾ,
ਹੂੰ।
ਤੇ ਇਹ ਲਾ ਲਓ ਸਮਝ ਲਓ ਵੀ ਇੱਧਰ ਪੰਜ ਕਿੱਲੇ ਲਾ ਮੈਨੂੰ ਲੈ ਗਿਆ ਬਾਹਰ ਬੰਨ ਤੋਂ ਬਾਹਰ, ਪੰਜ ਕਿੱਲੇ ਛੇ ਕਿੱਲੇ ਬਾਹਰ ਸੀ ਬੰਨ ਤੋਂ।
ਪੰਦਰਾਂ ਕਿੱਲੇ ਸੀ।
ਹਾਂ
ਅੰਦਰ ਤਾਂ ਬਾਕੀ ਜਿਹੜੇ ਹੈਗੇ ਤੇ ਬਾਹਰ ਸੀ, ਉਹ ਅੰਦਰ ਵੀ ਝੋਨਾ ਲੱਗਦਾ ਬੰਨ ਦੇ ਅੰਦਰਲੇ ਪਾਸੇ।
ਇਹ ਤਾਂ ਹੁਣ ਬਾਹਰ ਆ ਗਿਆ ਜੀ, ਬਾਹਰ ਆ ਗਿਆ ਹੁਣ ਇਹ।
ਹਾਂ, ਇਹ ਤਾਂ ਬਾਹਰ ਆ, ਇਹ ਇਹ ਤਾਂ ਤੁਹਾਡੀਆਂ ਆਪਦੀਆਂ ਨਾਮ ਜਿਹੜੀਆਂ ਉਹ ਹੁੰਦੀਆਂ।
ਹਾਂ, ਹੈ ਉਹ ਵੀ ਨਾ ਆਏ ਆ।
ਹਾਂਜੀ।
ਆਪਣੀ ਜ਼ਮੀਨ ਉਹ ਪਰਲੇ ਬੰਨ ਤੋਂ ਇੱਕ ਕਿੱਲਾ ਉਰੇ ਆ ਬਸ, ਆਪਾਂ ਪਾਰ ਜਾਂਦੇ ਆ।
ਹੂੰ ਹੂੰ
ਹੈ ਰਜਿਸਟਰੀ ਵਾਲੀ ਆ ਸਾਰੀ।
ਹੂੰ
ਮਤਲਬ ਹੁਣ ਇਹ ਪਾਣੀ ਹੀ ਨਹੀਂ ਜਦੇ ਉਤਰਨਾ, ਇੱਧਰ ਨੂੰ ਵੱਢੀ ਜਾਂਦਾ, ਇਹਨੂੰ ਕਰਾਂਗੇ ਕੀ?
ਹੂੰ। ਅੱਛਾ, ਦੋ ਹਜ਼ਾਰ ਤੇਈ ਚ ਵੀ ਕੋਈ ਇਸ ਤਰ੍ਹਾਂ ਦਾ ਬਣਿਆ ਸੀਗਾ ਵੀ ਉਦੋਂ ਆਇਆ ਹੋਵੇ?
ਹਾਂਜੀ, ਤੇਈ 'ਚ ਪਾਣੀ ਬੰਨਾਂ ਨੂੰ ਲੱਗ ਗਿਆ ਸੀ, ਬਾਹਰ ਨਹੀਂ ਆਇਆ ਸੀ, ਜਾਣੀ ਕਿ ਬਾਹਰ ਟੁੱਟਿਆ ਨਹੀਂ ਸੀ, ਜਿਵੇਂ ਬੰਨ ਸੀ, ਬੰਨ ਨੂੰ ਲੱਗ ਗਿਆ ਸੀ।
ਹੂੰ। ਹਾਂ।
ਅਠਾਸੀ 'ਚ ਬੰਨ ਤੋਂ ਇੰਨਾ ਕੁ ਨੀਵਾਂ ਸੀ।
ਹੂੰ
ਇੱਥੇ ਤਾਂ ਪਤਾ ਨਹੀਂ ਗੱਲ ਕੀ ਹੈ, ਪਾਣੀ ਤਾਂ ਹੈ ਹੀ ਨਹੀਂ।
ਹੂੰ
ਪਤਾ ਨਹੀਂ ਕੀ ਇੰਨਾ ਕਰੋਪ ਹੋਇਆ ਖਵਾਇਆ, ਵੱਢੀ ਜਾਂਦਾ, ਜਿੰਨਾ ਮਰਜ਼ੀ ਕਰੀ ਜਾਓ ਕਹਿੰਦਾ।
ਹੂੰ।
ਪਾਣੀ
ਪਾਣੀ ਦਾ ਵਹਾਅ ਤਾਂ ਹੁਣ ਵੀ ਦੇਖ ਰਹੇ ਹਾਂ ਬਹੁਤ ਤੇਜ਼ ਆ।
ਪਹਿਲਾਂ ਪਾਣੀ ਆਂਦਾ ਸੀ ਪਰ ਬੰਨਾਂ ਲਾ ਕੇ ਮੁੜ ਜਾਂਦਾ ਸੀ, ਪਰ ਆਹ ਕੰਮ ਨਹੀਂ ਹੋਇਆ ਜਿਹੜਾ ਸਾਡੇ ਨਾਲ ਹੁਣ ਹੋਇਆ ਗਾ।
ਹੂੰ
ਇਹ ਇਕੱਲਾ ਇੱਥੇ ਨਹੀਂ ਹੋ ਰਿਹਾ ਜੀ, ਸਾਰੇ ਪਾਸੇ ਹੀ ਚੱਲ ਰਿਹਾ ਹੈ।
ਹਾਂਜੀ।
ਹੂੰ
ਕਾਸਾਬਾਦ ਲੱਗੀ ਆ, ਰੋਡ ਲੱਗੀ ਹੋਈ ਆ।
ਹੂੰ
ਇਹਦਾ ਪਤਾ ਨਹੀਂ ਵੀ ਕਿੱਥੋਂ ਪਾਣੀ ਪਿੰਡਾਂ 'ਚ ਜਦੇ ਆ ਜਾਵੇ।
ਹੂੰ
ਹੁਣ ਟੁੱਟਿਆ, ਹੁਣ ਦੇਖੋ ਬੰਨ ਤਾਂ ਹੈ ਹੀ ਨਹੀਂ, ਰੋਕ ਤਾਂ ਹੈ ਹੀ ਨਹੀਂ ਕੋਈ ਮੂਹਰੇ।
ਹੂੰ। ਇਹ ਇਹ ਸੰਗਤ ਫਿਰ ਸਾਰੀ ਤੁਹਾਡੇ ਪਿੰਡਾਂ ਦੀ ਹੈ?
ਆ ਕਰੋ ਆ ਇਹਨਾਂ ਦੇ ਆ ਮੇਰਾ ਖਿਆਲ ਜਗ੍ਹਾ ਇਹਨਾਂ ਦੀ, ਕਰੋ ਗੱਲ, ਇਹ ਜਗ੍ਹਾ ਇਹਨਾਂ ਦੀ ਆ।
ਜੀ ਜੀ। ਅ ਬਾਈ ਜੀ ਆਏ ਹੋਏ ਨੇ ਜਿਨ੍ਹਾਂ ਦਾ ਖੇਤ ਆ।
ਕਰੋ ਸਾਰ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਖੇਤ ਆ ਜੀ ਇਹ?
ਇਹ ਆਪਣੇ ਭਤੀਜੇ ਆ ਜੀ।
ਹਾਂਜੀ।
ਹਾਂਜੀ, ਤਕਰੀਬਨ ਅੱਠ ਕੁ ਕਿੱਲੇ ਦਾ ਚਲੇ ਗਏ।
ਕਿੰਨਾ ਏਕੜ ਸੀ, ਕਿੰਨੇ ਜਗ੍ਹਾ? ਹਾਂ
ਹਾਂ, ਬਾਕੀ ਜਾਈ ਜਾਂਦੇ ਨੇ, ਜਾਈ ਹੋ ਜਾਂਦੇ ਆ।
ਹਾਂ
ਦੇਖ ਲਓ ਤੁਹਾਡੇ ਸਾਹਮਣੇ ਆ, ਦਸ ਦਸ ਫੁੱਟ ਜਗ੍ਹਾ ਡਿੱਗਦੀ ਆ ਇਕੱਠੀ ਹੋਈ।
ਹਾਂ।
ਕੱਲਿਆਂ ਦੇ ਅੱਠ ਕਿੱਲੇ ਬਾਹਰੋਂ ਚਲ ਗਏ ਇਹਨਾਂ ਦੇ,
ਬਹੁਤ ਹੋਰ ਲੋਕਾਂ ਦੇ ਬਹੁਤ ਨੁਕਸਾਨ ਹੋ ਗਿਆ।
ਹੂੰ
ਕੋਈ ਕਿਸੇ ਦੋ ਕਿੱਲੇ, ਕਿਸੇ ਦੇ ਚਾਰ ਕਿੱਲੇ। ਦੇਖੋ ਕਿੰਨੇ ਵਧੀਆ ਪਪੂਲਰ ਲੱਗੇ ਹੋਏ ਸੀਗੇ।
ਦਸ ਕਿੱਲੇ ਆਪਣੇ ਮੂਹਰੇ ਭੈਣ ਉੱਥੇ।
ਝੋਨਾ ਕੱਲ੍ਹ ਝੋਨਾ ਵੱਢਿਆ, ਉਹ ਅੱਧਾ ਕੱਚਾ ਵੱਢਿਆ।
ਹਾਂ। ਅੱਛਾ।
ਉਹ ਦੇਖ ਨਹੀਂ ਹੁੰਦਾ ਹੈਗਾ ਵੀ ਫਸਲ ਬੀਜੀ ਸੀਗੀ, ਪਾਲੀ ਆ ਫਸਲ, ਉਹ
ਹੂੰ।
ਹੁਣ ਆਹ ਦੇਖੋ ਬੂਟੇ ਸਾਲ ਦੇ ਦੁੱਖ ਲੱਗਦਾ।
ਓਕਣੇ ਕੱਚਾ ਹੀ ਵੱਢ ਲਿਆ।
ਹੂੰ।
ਉਹ ਗਾਂਹ ਮੰਡੀ 'ਚ ਵੀ ਪਤਾ ਨਹੀਂ ਵਿਕਣਾ ਕਿ ਨਹੀਂ ਵਿਕਣਾ ਜੀ।
ਸਹੀ ਹੈ।
ਹਾਂ, ਕਿਤੇ ਖੜ੍ਹ ਹੁੰਦਾ ਦੇਖ ਹੀ ਨਹੀਂ ਹੁੰਦਾ ਜੀ ਇੱਥੇ, ਕੀ ਕਰੀਏ ਦੇਖ।
ਆ ਬੂਟਾ ਹੁਣ ਤੁਰਿਆ ਸੀ,
ਬਿਲਕੁਲ, ਅ- ਅਸੀਂ ਵੀ ਦੇਖ ਕੇ ਸਾਡਾ ਵੀ ਮਨ ਦੁਖੀ ਹੁੰਦਾ ਵੀ ਹੱਥਾਂ ਨਾਲ ਪਾਲੀ ਹੋਈ ਫਸਲ ਤੁਹਾਡੇ ਸਾਹਮਣੇ ਐ ਖੁਰ ਖੁਰ ਕੇ ਰੁੜ ਰਹੀ ਆ।
ਹਾਂਜੀ ਹਾਂਜੀ, ਦੇਖੋ ਤਾਂ ਸਹੀ ਤੁਸੀਂ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਕੋਈ ਪ੍ਰਬੰਧ ਹੀ ਨਹੀਂ ਹੈਗਾ।
ਪੰਜ ਲੱਖ ਰੁਪਈਆ ਬੰਦੇ ਨੂੰ ਦਿੰਦੇ ਸੀ,
ਬਸ ਆਹ ਥੈਲੇ ਥੂਲੇ ਲਾਈ ਜਾਂਦੇ ਆ, ਥੈਲੇ ਵਿੱਚ ਡਿੱਗੀ ਜਾਂਦੇ ਆ, ਗਾਂਹ ਜਾਈ ਜਾਂਦੇ ਆ। ਥੈਲਾ ਕਿਤੇ ਲੱਭਦਾ ਜੀ ਇੱਥੇ?
ਕੋਈ ਫਰਕ ਨਹੀਂ ਪੈਂਦਾ ਇਹਨਾਂ।
ਇੱਕ ਮਹੀਨੇ ਤੋਂ ਹੋ ਗਿਆ ਇੱਥੇ ਥੈਲੇ ਲੱਗਦਿਆਂ ਨੂੰ।
ਹੂੰ।
ਕੋਈ ਕੁਛ ਨਹੀਂ ਰੁਕਦਾ ਇੱਥੇ।
ਹੂੰ
ਇਹ ਤਾਂ ਜੀ ਇਹ ਆ ਵੀ ਜਿਵੇਂ ਉਹ ਸੁੱਕੀ ਜ਼ਮੀਨ ਆ, ਉਹ ਦੇਖੋ ਉਧਰ ਪਰਲੇ ਪਾਸੇ, ਉੱਥੋਂ ਕੋਈ ਉਹਦਾ ਵਹਿਣ ਬਣੇ, ਉਧਰ ਨੂੰ ਜਾਵੇ ਦਰਿਆ ਵਿਚਾਲੇ ਸੈਂਟਰ 'ਚੋਂ, ਫੇਰ ਸ਼ਾਇਦ ਕੋਈ ਲੱਗ ਜੇ।
ਹਾਂ ਹਾਂ ਮੈਂ ਵੇਖ ਰਿਹਾ। ਹਾਂ। ਹੂੰ
ਉਹ ਦੇਖੋ ਪਰਲੇ ਪਾਸੇ ਇੱਕ ਕੋਠੀ ਆ, ਉੱਥੇ ਇੱਕ ਕੋਠੀ ਆ ਪਰਲੇ ਪਾਸੇ, ਉੱਥੇ ਘੱਟੋ ਘੱਟ ਕੋਠੀ 'ਤੇ ਪੰਜਾਹ ਲੱਖ ਰੁਪਈਆ ਲੱਗਿਆ ਹੋਇਆ।
ਕੁਲਜੀਤ ਇੱਧਰ ਨੂੰ ਆਇਆ। ਹੂੰ ਹਾਂ। ਹੂੰ
ਲੱਗਿਆ
ਮੈਨੂੰ ਲੱਗਦਾ ਵੀ ਦੋ ਕੁ ਦਿਨਾਂ ਦੇ ਵਿੱਚ ਉਹ ਕੋਠੀ ਦੇ ਨੇੜੇ ਚਲੇ ਜਾਊ।
ਜਾ ਵੜੂਗਾ ਉੱਥੋਂ।
ਅੱਛਾ, ਇੱਕ ਇੰਨਾ ਦਰਿਆ ਇੱਧਰ ਨੂੰ ਕਿਵੇਂ ਆ ਗਿਆ? ਕੀ ਕਾਰਨ ਹੈ ਵੀ ਪਹਿਲਾਂ ਉੱਧਰ ਵਗਦਾ ਹੁੰਦਾ ਸੀ? ਕੋਈ ਮਾਈਨਿੰਗਾਂ ਮੂਈਨਿੰਗਾਂ ਵਾਲਾ ਵੀ ਚੱਕਰ ਹੈ?
ਨਹੀਂ ਜੀ ਹੋਇਆ, ਐਵੇਂ ਕਿਉਂ ਝੂਠ ਬੋਲੀ ਜਾਣਾ।
ਹਾਂ। ਹੂੰ
ਹੋਇਆ, ਰੇਤਾ ਚੱਕਿਆ,
ਪਹਿਲਾਂ ਚੱਕਿਆ, ਹਾਂਜੀ,
ਅੱਛਾ, ਮਾਈਨਿੰਗ ਹੋਈ ਆ।
ਹੋਈ ਆ,
ਵਾਧੂ ਹੋਈ ਆ।
ਹੂੰ ਹੂੰ
ਹੋਈ ਆ।
ਜਾਇਜ਼ ਵੀ ਹੋਈ ਆ, ਨਜਾਇਜ਼ ਵੀ ਹੋਈ ਆ।
ਉਹ ਜਦੋਂ ਹੋਈ ਆ, ਉਹ ਹੋਈ ਆ ਤਾਂ ਉੱਧਰੋਂ ਫਿਰ ਜਦੋਂ ਨਿਮਾਣ ਹੋਈ ਆ, ਉਹ ਕੋਈ ਵਿਚਾਲਿਓ ਨਹੀਂ ਚੱਕਿਆ ਗਿਆ, ਉਹ ਇੱਕ ਇੱਕ ਪਾਸਿਓਂ ਹੀ ਚੱਕਿਆ ਗਿਆ, ਉੱਧਰ ਨੂੰ ਹੀ
ਹਾਂ ਹਾਂ, ਸਾਈਡਾਂ ਤੋਂ ਚੱਕਿਆ ਗਿਆ।
ਚਕਾਇਆ ਉਹਨਾਂ ਨੇ, ਆਪਾਂ ਨੂੰ ਚੱਕਣ ਨਹੀਂ ਦਿੱਤਾ, ਆਪਣਾ ਸੀ ਉਹ
ਫਿਰ ਜ਼ੋਰ ਪੈ ਗਿਆ ਪਾਣੀ ਦਾ। ਬਸ ਜਦੋਂ ਪਾਣੀ ਆਇਆ ਜੀ, ਫਿਰ ਪਾਣੀ ਨੀਵੇਂ ਥਾਂ ਹੀ ਜਾਂਦਾ, ਪਾਣੀ ਉੱਚੇ ਥਾਂ ਤਾਂ ਜਾਣਾ, ਪਾਣੀ ਤਾਂ ਉੱਚੇ ਥਾਂ ਤਾਂ ਜਾਂਦਾ ਨਹੀਂ, ਨੀਵੇਂ ਥਾਂ ਹੀ ਜਾਣਾ ਕਦੇ ਵੀ।
ਹੂੰ ਹਾਂ, ਪਾਣੀ ਨੇ ਪਾਣੀ ਨੇ ਤਾਂ ਨੀਵੇਂ ਵਾਲੇ ਪਾਸੇ ਆਪਦਾ ਰਾਹ ਬਣਾਉਣਾ। ਹਾਂ। ਹੂੰ
ਜਦੋਂ ਆਪਾਂ ਕਦੇ ਵੀ ਆ ਕੋਈ ਪਾਣੀ ਦਾ ਨੱਕਾ ਪਹਿਲਾਂ ਲਾਉਂਦੇ ਹਾਂ ਅੱਗੇ ਜਾ ਕੇ, ਫਿਰ ਉਹਨੂੰ ਬ- ਬੰਦ ਕਰਦੇ ਹਾਂ
ਹੂੰ
ਗੱਲ ਪਤਾ ਨਹੀਂ ਕੀ ਆ, ਵੜ ਗਿਆ ਤੇ
ਮੂਹਰੇ। ਇਹ ਹੋਈ ਆ ਜੀ, ਕਿਉਂ ਨਹੀਂ ਹੋਇਆ?
ਸਹੀ ਆ।
ਹਾਂਜੀ,
ਇਹਦੇ ਇਹਦੇ ਸੰਬੰਧ ਚ ਜਦੋਂ ਹਲੇ ਹੜ੍ਹ ਨਹੀਂ ਆਏ ਸੀ, ਉਦੋਂ ਪਹਿਲਾਂ ਕਦੇ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਵੀ ਆ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਵੀ ਇਹ ਕੱਲ ਨੂੰ ਸਾਡੇ ਘਰਾਂ ਨੂੰ ਤਬਾਹ ਕਰ ਸਕਦੀ ਆ?
ਮੈਂ ਕਿਹਾ ਜੀ ਸਾਡੇ ਗੌਂਸਗੜ੍ਹ ਪਿੰਡ ਧਰਨੇ ਲੱਗਿਆ, ਉੱਥੇ ਲੋਕ ਦਰੀਆਂ 'ਤੇ
ਹਾਂ
ਤਾਂ ਬੰਦ ਹੋਈ ਆ ਜੀ,
ਬੈਠੇ, ਬਹੁਤ ਕੁਛ ਕਰਿਆ।
ਹਾਂ।
ਸਾਡੇ ਪਿੰਡ ਦੀ ਕੁੜੀ ਸਿਮਰਜੀਤ ਕੌਰ ਗਿੱਲ ਸੀਗੀ,
ਪਰਚੇ ਹੋਏ ਆ।
ਹੂੰ ਹਾਂ।
ਉਹਨੇ ਬਹੁਤ ਹਿੰਮਤ ਮਾਰੀ ਆ, ਬਹੁਤ ਕੁਛ ਹੋਇਆ ਉੱਥੇ।
ਹੂੰ
ਅਤੇ ਗੱਲ ਇਹ ਆ ਵੀ ਸਾਰਿਆਂ ਨੂੰ ਡੀ ਸੀ ਵਗੈਰਾ ਸਾਰਿਆਂ ਨੂੰ ਦਿੱਤੇ ਆ, ਚਿੱਠੀ ਪੱਤਰ ਦਿੱਤੇ ਨੇ ਸਾਰਿਆਂ ਨੂੰ।
ਹੂੰ ਤੇ ਨਾਲੇ ਸਰਕਾਰ ਕਹਿੰਦੀ ਨਾਲੇ ਸਰਕਾਰ ਕਹਿੰਦੀ ਸੀ ਨਜਾਇਜ਼ ਮਾਈਨਿੰਗ ਅਸੀਂ ਬੰਦ ਕਰਤੀ।
ਹਾਂਜੀ, ਉਹ ਜੀ ਕਿੱਥੇ ਬੰਦ ਬੁੰਦ ਹੁੰਦੀਆਂ, ਕਿਹੜੀਆਂ ਐਵੇਂ ਕਹਿਣ ਦੀਆਂ ਹੀ ਹੁੰਦੀਆਂ ਨੇ ਬੰਦ।
ਨਾ ਜੀ ਨਾ, ਸਭ ਰਲੇ ਮਿਲੇ ਆ ਇਹ ਐਵੇਂ।
ਹਾਂ।
ਹੈ ਜੀ।
ਇਹ ਚੱਲਦਾ ਹੀ ਰਿਹਾ ਇਹ।
ਸਾਉਣ ਦੇ ਵਿੱਚ ਵੀ ਤਿੰਨ ਮਹੀਨੇ ਬੰਦ ਰਹਿੰਦਾ ਇਹ, ਫਿਰ ਵੀ ਚੱਲਦਾ ਹੀ ਰਿਹਾ।
ਅੱਛਾ।
ਉਹ ਕੁੜੀ ਨਾਲ ਬੰਦ ਕਰਾਇਆ, ਠੀਕ ਹੈ ਨੀ?
ਹੂੰ
ਹਾਂ।
ਹਜ਼ਾਰਾਂ ਟਿੱਪਰ ਨਿਕਲਣਾ ਇਹ ਚੋਂ ਦੁਬਾਰੇ ਇੱਧਰ ਆਇਆ।
ਹੁਣ ਤੁਸੀਂ ਐਂ ਦੇਖੋ ਵੀ ਨਜਾਇਜ਼ ਮਾਈਨਿੰਗ ਦੀ ਵਜ੍ਹਾ ਕਰਕੇ ਤੁਹਾਡੇ ਕਿੰਨੇ ਤਾਂ ਇੱਥੇ ਜ਼ਮੀਨ ਤਬਾਹ ਹੋ ਗਈ ਤੇ ਹਲੇ ਵੀ ਖਤਰਾ ਬਣਿਆ ਹੋਇਆ।
ਭਾਜੀ ਅਠਾਰਾਂ ਕਿੱਲੇ ਉਹ ਜਿੱਥੇ ਬੁੱਝੇ, ਉੱਥੋਂ ਅਠਾਰਾਂ ਕਿੱਲੇ ਦਰਿਆ ਇੱਧਰ ਆ ਗਿਆ, ਤੇ ਉਹ ਅਠਾਰਾਂ ਕਿੱਲੇ ਦੇ ਸਮਝ ਲਓ ਉੱਥੋਂ ਦਰਿਆ ਚੱਲ ਚੱਲ ਕੇ ਇੱਥੇ ਆ ਗਿਆ।
ਹੂੰ
ਕੱਲ੍ਹ ਨੂੰ ਸਾਡੇ ਘਰ ਆ, ਪਹਿਲਾ ਘਰ ਮੇਰਾ ਜੀ ਇੱਥੇ, ਠੀਕ ਹੈ ਜੀ।
ਹੂੰ ਸਹੀ ਆ,
ਮਾਈਨਿੰਗ ਹੁੰਦੀ ਹੈ, ਜਾਇਜ਼ ਵੀ ਹੁੰਦੀ ਰਹੀ ਹੈ, ਨਜਾਇਜ਼ ਵੀ ਹੁੰਦੀ ਰਹੀ ਹੈ। ਹੁਣ ਅਸੀਂ ਕਿਸੇ ਦਾ ਨਾਂ ਤਾਂ ਲੈ ਨਹੀਂ ਸਕਦੇ, ਠੀਕ ਹੈ ਜੀ।
ਬਿਲਕੁਲ।
ਜੇ ਹੁਣ ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਹਾਂਜੀ, ਜੇ ਕਿਸੇ ਨੂੰ ਅਸੀਂ ਫੋਨ ਕਰਨਾ, ਇੱਕ ਵਾਰੀ ਫੋਨ ਚੱਕਣਾ, ਦੂਜੀ ਵਾਰੀ ਫੋਨ ਹੀ ਸੁੱਚ ਆਫ ਕਰ ਲੈਣਾ। ਹਾਂਜੀ, ਇਹ ਸਭ ਮਿਲੀ ਭੁਗਤੀ ਸਰਕਾਰ ਕਰਕੇ ਜੀ ਸਾਡਾ ਇੰਨਾ ਹੁਣ ਨੁਕਸਾਨ ਹੋ ਗਿਆ, ਸਾਡਾ ਪੱਕੇ ਝੋਨੇ ਵਿੱਚ ਹੜ ਗਏ ਆ।
ਕੋਈ ਨਹੀਂ ਸੁਣਦਾ ਜੀ ਇੱਥੇ।
ਕੌਣ ਜ਼ਿੰਮੇਵਾਰ ਆ? ਕੋਈ ਹੈ ਕੋਈ ਇੱਥੇ ਕੋਈ ਬੱਗਦਾ ਮੋਰੀ?
ਦੇਖ ਲਾ, ਉਹਦਾ ਭੈਣ ਤੋਲਾ ਨਹੀਂ ਬਚਿਆ, ਦੋ ਢਾਈ ਕਿੱਲੇ ਹੈ।
ਜਿਹਦੀ ਜੇਬ 'ਚ ਪੈਸੇ ਪੈ ਜਾਂਦੇ, ਉਹ ਚੁੱਕ ਕੇ ਘਰ ਨੂੰ ਤੁਰ ਪੈਂਦਾ ਹੈ। ਉਹ ਸਾਡੇ ਵਰਗੇ ਇੱਥੇ ਤੁਰੇ ਫਿਰਦੇ ਆ ਵਿਚਾਰੇ ਰੋਟੀਆਂ ਖਾ ਕੇ।
ਉਹ ਤੁਹਾਡੇ ਵਾਲੇ ਕੱਲ ਵੱਢ ਲਈ ਝੋਨਾ, ਅਸੀਂ ਤਾਂ ਵੜ ਗਏ ਸੀ।
ਅੱਛਾ, ਇੱਕ ਜਦੋਂ ਹੜ੍ਹ ਆਏ ਸੀ ਇੱਥੇ ਖਤਰਾ ਬਣਿਆ ਸੀਗਾ, ਉਹਨਾਂ ਦਿਨਾਂ ਦੇ ਵਿੱਚ ਸਰਕਾਰ ਕਿੰਨੀ ਕੁ ਮਦਦ ਲਈ ਇੱਥੇ ਤੁਹਾਡੇ ਕੋਲੇ ਬੌੜੀ, ਕੋਈ ਪ੍ਰਸ਼ਾਸਨ?
ਭਾਜੀ ਹੜ੍ਹ ਤਾਂ ਆਇਆ ਹੀ ਨਹੀਂ, ਹੜ੍ਹ ਤਾਂ ਆਇਆ ਹੀ ਨਹੀਂ, ਸਿਰਫ ਢਾਹ ਲੱਗੀ ਹੋਈ ਆ।
ਹਾਂ।
ਇਹਦਾ ਲੋਕਾਂ ਨੇ ਮੈਂ ਰੌਲਾ ਪਾਇਆ, ਹੜ੍ਹ ਆ ਗਿਆ, ਫਲਾਨਾ ਹੋ ਗਿਆ, ਢੀਕਣਾ ਹੋ ਗਿਆ।
ਹੂੰ ਹੜ੍ਹ ਤਾਂ ਹੋਰ ਪਾਸੇ ਪੰਜਾਬ ਚ ਆਈ ਸੀ, ਇੱਥੇ ਤਾਂ ਖਤਰਾ ਬਣਿਆ ਸੀ, ਇੱਥੇ ਸਿਰਫ ਖਤਰਾ ਸੀ।
ਹਾਂਜੀ ਹਾਂਜੀ ਹਾਂਜੀ, ਮਤਲਬ ਖਤਰਾ ਤਾਂ ਅੱਜ ਵੀ ਹੈਗਾ, ਹੁਣ ਕਿਹੜਾ ਖਤਰਾ ਟਲ ਗਿਆ?
ਹਾਂ, ਠੀਕ ਹੈ। ਉਦੋਂ ਮਤਲਬ ਕੋਈ ਸਰਕਾਰ, ਮੁੱਖ ਮੰਤਰੀ, ਮੰਤਰੀ ਕੋਈ ਹਾਲ ਪੁੱਛਣ ਆਏ?
ਕੋਈ ਨਹੀਂ ਆਇਆ ਜੀ ਇੱਥੇ। ਜੇ ਕੋਈ ਜੇ ਕੋਈ ਆਂਦਾ ਸੀਗਾ, ਬਸ ਪੰਚਾਇਤ ਨੂੰ ਪੁੱਛ ਕੇ ਮੁੜ ਜਾਂਦਾ, ਕਿੱਦਾਂ ਜੀ ਪਾਣੀ ਦਾ ਹਜੇ ਨੀਵਾਂ ਹੀ ਆ ਜੀ, ਜਦੋਂ ਪਾਣੀ ਬਾਹਰ ਆਊਗਾ ਫੇਰ ਦੇਖਾਂਗੇ।
ਹਾਂ
ਮੰਤਰੀ ਇਹ ਨਹੀਂ ਵੀ ਆਂਦੇ ਨਹੀਂ ਤੇ ਆਂਦੇ ਜ਼ਰੂਰ ਸੇ, ਪੈਸੇ ਸਾਡੇ ਪਿੰਡ ਦੇ ਲੈ ਕੇ ਬਸ ਖਾ ਗਏ।
ਹਾਂਜੀ।
ਜਿਹਦੇ ਹੱਥ ਆ ਗਏ ਜੀ।
ਜੇ ਕੋ ਉਹ ਕਾਲ ਦਾ ਸੁਣ ਲੈ, ਦੋ ਲੱਖ ਲੱਖ ਰੁਪਈਆ ਦੇ ਕੇ ਗਏ ਮੰਤਰੀ, ਤੇ ਕੋਈ ਕਿਸੇ ਨਾਲ ਪੈਸਾ ਵੰਡਿਆ ਨਹੀਂ, ਕਿਸੇ ਨੂੰ ਦਿੱਤਾ ਨਹੀਂ, ਆਪਣੀ ਜੇਬ 'ਚ ਪਾ ਲਿਆ।
ਉਹ ਜਿਹੜਾ ਖਾਧੇ ਚਾਹੇ ਨਹੀਂ ਖਾਧੇ, ਚਾਹੇ ਪਏ ਆ ਉਹਨਾਂ ਕੋਲੇ, ਠੀਕ ਹੈ ਨਾ, ਆਪਾਂ ਉਹ ਤਾਂ ਨਹੀਂ ਕਹਿ ਸਕਦੇ।
ਇੱਕ ਅੱਛਾ, ਅ, ਕਹਿੰਦੇ ਉਧਰ ਜ਼ਮੀਨਾਂ ਹ- ਅ, ਮਸ਼ੀਨਾਂ ਹਲੇ ਵੀ ਫਸੀਆਂ ਪਈਆਂ ਨੇ ਮਾਈਨਿੰਗ ਵਾਲੀਆਂ।
ਹਾਂਜੀ ਹਾਂਜੀ, ਪਾਣੀ ਉੱਧਰ ਵੀ ਚੱਲ ਰਿਹਾ, ਉੱਧਰ ਪਾਣੀ ਵੀਹ ਫੁੱਟ ਡੂੰਘਾ ਜਿੱਥੇ ਉੱਧਰੋਂ ਮਸ਼ੀਨਾਂ ਟਪਾ ਰਹੇ ਸੀਗੇ।
ਹਾਂ, ਵਿਚਾਲੇ।
ਖਰਾਬ ਹੋਈ ਜਾਂਦੀ ਆ, ਕੋਈ ਫਸ ਗਈ ਆ।
ਹਾਂ
ਤਿੰਨ ਦਿਨ ਹੋ ਗਏ ਮਸ਼ੀਨਾਂ ਗਈ ਨੂੰ, ਕੋਈ ਚੱਲਦੀ ਹੀ ਨਹੀਂ, ਖੜੀਆਂ ਸਭ।
ਹਾਂ
ਪਤਾ ਨਹੀਂ ਕੀ ਗੱਲ ਆ, ਖਵਾਇਆ ਆਪਦੀ ਮਰਜ਼ੀ ਕਰ ਰਹੇ ਆ।
ਉਹ ਇੱਕ ਬਾੜੀ ਸੀਗੀ, ਉਹ ਵਿੱਚੇ ਡੁੱਬ ਗਈ, ਉਹ ਬਾਹਰ ਪਿੱਛੇ ਬਾਅਦ 'ਚ ਮਸ਼ੀਨਾਂ ਕੱਢੀ ਆ ਬਾਹਰ। ਉਹ ਵੀਹ ਫੁੱਟ ਡੂੰਘਾ ਪਾਣੀ ਉੱਧਰ ਚੱਲ ਰਿਹਾ, ਵੀਹ ਫੁੱਟ ਡੂੰਘਾ ਇੱਧਰ ਚੱਲ ਰਿਹਾ, ਦੋਨੇ ਪਾਸੇ ਪਾਣੀ ਚੱਲ ਰਿਹਾ ਜੀ।
ਡੁੱਬ ਗਈ ਇੱਕ ਵਿੱਚ।
ਅੱਛਾ, ਇੱਕ ਜਿਹੜਾ ਸਰਕਾਰ ਨੇ ਕਿਹਾ ਵੀ ਚਲੋ ਇੱਧਰ ਤਾਂ ਰੇਤਾ ਨਹੀਂ ਚੜਿਆ ਹੈ, ਹੋਰ ਪਾਸੇ ਰੇਤਾ ਚੜਿਆ ਹੈਗਾ, ਇੱਧਰ ਤੁਹਾਡੇ ਜ਼ਮੀਨਾਂ 'ਚ ਰੇਤਾ ਤਾਂ ਨਹੀਂ ਚੜਿਆ?
ਜ਼ਮੀਨਾਂ ਹੀ ਵਿੱਚ ਲੈ ਗਈ ਸਾਰੀ।
ਨਹੀਂ ਨਹੀਂ, ਰੇਤਾ ਨਹੀਂ ਚੜਿਆ ਜੀ।
ਹਾਂ
ਸਾਡੀਆਂ ਜ਼ਮੀਨਾਂ ਵਿੱਚ ਚੱਲ ਗਈਆਂ, ਫਸਲਾਂ ਵਿੱਚ ਚੱਲ ਗਈਆਂ, ਰੇਤਾ ਕਿੱਥੋਂ ਚੜਨਾ ਜੀ? ਪਾਣੀ ਦਾ ਲੈਵਲ ਤਾਂ ਨੀਵਾਂ ਆ। ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਜੀ ਤੁਸੀਂ ਪਾਣੀ ਦਾ ਰੋਕ ਕਰੋ ਜੀ, ਸਾਨੂੰ ਕੁਝ ਮਾੜਾ ਮੋਟਾ ਇਹਦਾ ਕਰੋ, ਕੋਈ ਸੁਣਦਾ ਹੀ ਨਹੀਂ ਜੀ।
ਵੱਧ ਗਿਆ ਪਾਣੀ, ਪਿੰਡ ਆ ਜਾਣਾ। ਅੱਗੇ ਤਾਂ ਬੰਨ ਰੋਕ ਲੈਂਦਾ ਸੀ।
ਅਜੇ ਪਾਣੀ ਦੇਖੀ ਜਾਂਦੇ ਆ, ਪਾਣੀ ਦਾ ਲੈਵਲ ਤਾਂ ਨੀਵਾਂ, ਜਦੋਂ ਪਾਣੀ ਬਾਹਰ ਆਊਗਾ ਫੇਰ ਦੇਖਾਂਗੇ। ਵੀ ਤੁਸੀਂ ਇਹ ਤਾਂ ਦੇਖੋ ਵੀ ਉੱਥੋਂ ਵੀਹ ਕਿੱਲੇ ਦਰਿਆ, ਉਹ ਬੁੱਝਿਆਂ ਕੋਲੋਂ ਦਰਿਆ ਚੱਲ ਕੇ ਇੱਥੇ ਆ ਗਿਆ, ਹੁਣ ਅੱਗੇ ਰਹਿ ਕੀ ਗਿਆ?
ਹੂੰ
ਆਹ ਪਹਿਲਾ ਘਰ ਮੇਰਾ, ਹਾਂਜੀ, ਇੱਥੋਂ ਕਿੰਨੇ ਆ?
ਹੂੰ
ਚਾਰ ਕਿੱਲੇ ਅੱਗੇ ਆ।
ਹੂੰ
ਕੀ ਕਰਾਂਗੇ ਅਸੀਂ? ਕਰੋੜ ਰੁਪਈਆ ਲਾਇਆ ਮਕਾਨ ਤੇ, ਹਾਂਜੀ, ਵੀਹ ਮੱਝਾਂ ਖੜੀਆਂ ਅੰਦਰ, ਲੱਖ ਲੱਖ ਰੁਪਏ ਦੀ ਮੱਝ ਆ, ਕਿਹਨੂੰ ਕਵਾਂਗੇ ਅਸੀਂ?
ਹੂੰ ਸਹੀ ਹੈ।
ਜੇ ਅਸੀਂ ਕਿਸੇ ਨੂੰ ਫੋਨ ਕਰਨਾ, ਸੌ ਨੰਬਰ ਤੇ ਕਰਨਾ, ਇੱਕ ਸੌ ਬਾਰਾਂ ਨੰਬਰ ਤੇ ਕਰਨਾ, ਇੱਕ ਵਾਰੀ ਫੋਨ ਚੱਕਣਾ, ਦੂਜੀ ਵਾਰੀ ਬੰਦ ਕਰ ਦੇਣਾ।
ਅੱਛਾ, ਪ੍ਰਸ਼ਾਸਨ ਕੀ ਕਹਿੰਦੇ, ਜਵਾਬ ਕੀ ਦਿੰਦੇ ਆ?
ਹਾਂਜੀ, ਮੁੜ ਕੇ ਫੋਨ 'ਚ ਜਵਾਬ ਹੀ ਨਹੀਂ ਦਿੰਦੇ, ਮੁੜ ਕੇ ਫੋਨ ਹੀ ਬੰਦ ਕਰ ਲੈਂਦੇ ਸੀ।
ਅੱਛਾ।
ਨਜਾਇਜ਼ ਮਾਈਨਿੰਗ ਹੁੰਦੀ ਰਹੀ ਹੈ, ਜਾਇਜ਼ ਮਾਈਨਿੰਗ ਹੁੰਦੀ ਰਹੀ ਹੈ, ਉਹਨੂੰ ਕਹਿਣਾ ਦੇ ਦੇ ਰੇਤਾ ਚੱਕ ਲਿਆ ਕਰੋ, ਰਾਤ ਨੂੰ ਬੰਦ ਕਰ ਦਿਆ ਕਰੋ। ਇੱਕ ਵਾਰ ਫੋਨ ਕਰਨਾ, ਠੀਕ ਹੈ ਜੀ ਭੇਜਦੇ ਆ ਜੀ, ਮੁੜ ਕੇ ਸੋਚੋ ਕਰੀ ਜੋ ਫੋਨ ਕਿਹਨੂੰ ਕਰਨੇ ਆ?
ਹੂੰ ਸਰਕਾਰ ਤਾਂ ਕਹਿੰਦੀ ਸੀ ਸਾਡੀ ਇਸ ਰਾਹ 'ਚ ਨਜਾਇਜ਼ ਮਾਈਨਿੰਗ ਬੰਦ ਹੋ ਜਾਊਗੀ।
ਕਿਹੜਾ ਕਹਿੰਦਾ ਲਿਆਓ ਮੂੰਹ ਤੇ ਸਾਡੇ, ਅਸੀਂ ਇੱਥੇ ਖੇਤਾਂ 'ਚ ਖੜ੍ਹੇ ਆ, ਸਾਡੇ ਖੇਤ ਆ, ਸਾਡੀ ਜ਼ਮੀਨਾਂ ਇਹ, ਸਾਡੇ ਮੂੰਹ ਤੇ ਲਿਆਓ।
ਜਗ੍ਹਾ ਹੋਈ ਹੈ ਜੀ
ਕਿਹੜਾ ਕਹਿੰਦਾ ਨਜਾਇਜ਼ ਮਾਈਨਿੰਗ ਬੰਦ ਆ?
ਹੂੰ
ਪੈਸੇ ਤਾਂ ਉਹਦੇ ਘਰੇ ਬੈਠੇ ਪਹੁੰਚ ਹੀ ਜਾਂਦੇ ਆ। ਕਿਹੜਾ ਕਹਿੰਦਾ ਨਜਾਇਜ਼ ਮਾਈਨਿੰਗ ਬੰਦ ਆ?
ਬੰਦਾ ਮਾਰਿਆ ਦੀ ਸਾਡੇ ਵਰਗੇ ਦੀ ਉਹ ਜਗ੍ਹਾ ਸਾਡੀ ਆ, ਸਾਨੂੰ ਚੱਕਣ ਨਹੀਂ ਦਿੱਤਾ।
ਇਹ ਜਿੰਦਾ ਪੀਰ ਆ ਜੀ, ਇਹ ਮਰਿਆ ਨਹੀਂ ਹੋਇਆ, ਇਹ ਖਵਾਜਾ ਪੀਰ ਆ, ਜਿੰਦਾ ਪੀਰ ਆ, ਸਭ ਤੋਂ ਵੱਡਾ ਪੀਰ ਆ ਇਹ।
ਹੂੰ ਹੂੰ
ਇਹ ਮਨਾ ਹੀ ਕਰੂਗਾ, ਜਿੰਨਾ ਮਰਜ਼ੀ ਸਾਰੀ ਹਿੰਦੁਸਤਾਨ ਜ਼ੋਰ ਲਾ ਲਵੇ, ਇੱਥੇ ਤੱਕ ਰੋਕ ਲਾਉਣਾ ਕਹਿ ਤਾਂ ਮੈਨੂੰ ਕਹਿ ਦਿਓ,
ਸਹੀ ਹੈ।
ਰੁਕਦਾ ਨਹੀਂ ਇਹ,
ਕੋਈ ਨਹੀਂ ਰੋਕ ਸਕਦਾ ਇਹਨੂੰ। ਆਹ ਤਾਂ ਹੁਣ ਫਾਰਮੈਲਟੀਆਂ ਪੂਰੀਆਂ ਹੋ ਰਹੀਆਂ, ਉੱਥੇ ਬੋਰੇ ਲੱਗੇ ਆ ਜੀ ਲਾਉਣ, ਉੱਥੇ ਫਲਾਨਾ ਕਰਨ ਲੱਗੇ ਆ ਜੀ।
ਜਿੰਨੇ ਮਰਜ਼ੀ ਬੂਟੇ ਸਿੱਟ ਲੈਣ।
ਆਰਮੀ ਵਾਲੇ ਆਏ, ਉਹ ਕਹਿੰਦੇ ਸਾਨੂੰ ਪੱਥਰ ਮੰਗਾ ਦਿਓ, ਅਸੀਂ ਡਰੇਨ ਪੱਟ ਕੇ ਬੰਨ ਤੋਂ ਪਹਿਲਾਂ ਪਹਿਲਾਂ ਪੱਥਰ ਲਾ ਦਿੰਦੇ ਆ।
ਹੂੰ ਪੱਥਰ ਮਿਲੇ ਨਹੀਂ?
ਕਿਸੇ ਨਾਲ ਸੁਣੀ ਨਹੀਂ ਹੈਗੀ।
ਪੱਥਰ ਜਿਹੜੀਆਂ ਦੋ ਚਾਰ ਗੱਡੀਆਂ ਆਈਆਂ ਵਿੱਚੇ ਹਟ ਗਏ।
ਉਹ ਕੁੜੀ ਨਾਲ ਗੌਂਸਗੜ੍ਹ ਦੀ ਕੁੜੀ ਤਿੰਨ ਟਿੱਪ ਟਿੱਪਰ ਮੰਗਾਏ ਉਹਨਾਂ, ਉਹ ਤਿੰਨੇ ਟਿੱਪਰ ਹੜ ਗਏ। ਕਿਸੇ ਨੇ ਉੱਥੇ ਕੋਈ ਜਾਲੀ ਨਹੀਂ ਲੈ ਕੇ ਆਂਦੀ, ਕੋਈ ਕਰੇਟ ਨਹੀਂ ਲੈ ਕੇ ਆਇਆ, ਕੋਈ ਕੁਛ ਨਹੀਂ ਲੈ ਕੇ ਆਇਆ। ਉਹ ਤਿੰਨ ਆਪਣੇ ਇੱਥੇ ਗੌਂਸਗੜ੍ਹ ਦੀ ਹੈ ਕੁੜੀ, ਸਿਮਰਨ ਨਾਂ ਦਾ।
ਕੌਣ, ਕਿੰਨਾ ਨੇ, ਕਿਹੜੀ ਕੁੜੀ ਨੇ? ਅੱਛਾ, ਓਕੇ ਓਕੇ।
ਹਾਂਜੀ, ਉਹ ਪੱਥਰ ਵੀ ਲੈ ਕੇ ਮੰਗਵਾ ਕੇ ਸਿੱਟ ਕੇ ਗਈ ਵਿਚਾਰੀ। ਉਹ ਆਪਣੇ ਜਿਹੜੇ ਆਹ ਭਾਰਤਮਾਲਾ ਰੋਡ 'ਤੇ ਉਹ ਪਏ ਸੀਗੇ, ਪੁਲ 'ਤੇ ਲਾਉਣ ਵਾਲੀਆਂ ਸਲੈਬਾਂ ਪਈਆਂ ਸੀਗੀਆਂ, ਉਹ ਵੀ ਪਈਆਂ, ਉਹ ਵਿੱਚੇ ਪਈਆਂ ਪਾਣੀ ਦੇ ਸਾਰੀਆਂ। ਕੀ ਕਰੂਗਾ ਬੰਦਾ ਇੱਥੇ? ਹੁਣ ਪੰਜਾਹ ਪੰਜਾਹ ਹਜ਼ਾਰ ਦੀ ਫਸਲ ਆ ਕਿੱਲੇ ਦੀ ਸਾਡੀ।
ਅ, ਝੋਨੇ ਤੋਂ ਬਗੈਰ ਜਿਵੇਂ ਇੱਥੇ ਪਾਪੂਲਰ ਦੀ ਫਸਲ ਨੁਕਸਾਨ ਹੋਈ ਆ, ਇਹਦਾ ਕਿ- ਕਿੰਨਾ ਕੁ ਨੁਕਸਾਨ ਹੋਇਆ ਪਾਪੂਲਰ ਦੀ ਫਸਲ ਦਾ?
ਤਾਂ ਹੁਣ ਸਾਰੇ ਪਾਪੂਲਰ ਲੱਗੇ ਸੀਗੇ ਜੀ ਇੱਥੇ।
ਹੂੰ
ਉਹ ਚੌਥੋਂ ਦੇਖ ਲਓ ਅਠਾਰਾਂ ਕਿੱਲੇ ਇੱਥੇ ਤੱਕ ਆ ਗਏ ਸਾਰੇ ਵਿੱਚ। ਕਿਸੇ ਨੇ ਪਾਪੂਲਰ ਲਾਇਆ, ਕਿਸੇ ਨੇ ਝੋਨਾ ਲਾਇਆ, ਕਿਸੇ ਨੇ ਪੱਠੇ ਬੀਜੇ ਆ। ਫਸਲ ਤਾਂ ਸਾਰਿਆਂ ਦੀ ਸੀਗੀ।
ਹੂੰ
ਇਹ ਨਹੀਂ ਹੁਣ ਉੱਥੇ ਮੋਟਰਾਂ ਸੀਗੀਆਂ ਵਿੱਚ, ਉਹ ਹੜ ਗਈਆਂ। ਹੁਣ ਉਹ ਦੇਖੋ ਬੰਨ੍ਹ ਦੇ ਨੁੱਕਰ 'ਤੇ ਮੋਟਰ ਖੜੀ ਆ, ਉਹ ਬਚੂਗੀ?
ਹੂੰ
ਉਹ ਸਾਡੇ ਚਾਚੇ ਦੀ ਆ।
ਹੂੰ ਉਹ ਬਿਲਕੁਲ ਕੋਠਾ ਛੋਟਾ ਜਿਹਾ ਦਿਖ ਰਿਹਾ।
ਹਾਂਜੀ।
ਹੂੰ ਅੱਛਾ, ਜਿੰਨਾ ਅ, ਤੁਹਾਡਾ ਨੁਕਸਾਨ ਹੋਇਆ ਔਰ ਸਰਕਾਰ ਨੇ ਜਿੰਨਾ ਕੁ ਮੁਆਵਜ਼ੇ ਦਾ ਐਲਾਨ ਕੀਤਾ, ਤੁਹਾਡੀ ਭਰਪਾਈ ਹੋ ਜੂ ਉਹਨੇ ਮੁਆਵਜ਼ੇ ਨਾਲ?
ਉਹ ਅੱਜ ਨਹੀਂ ਤਾਂ ਕੱਲ੍ਹ ਉੱਥੇ ਪਹੁੰਚ ਜਾਣਾ। ਹਾਂਜੀ। ਨਹੀਂ ਜੀ,
ਹੂੰ
ਸਰਕਾਰ ਕਿੰਨਾ ਦੇ ਦੂ? ਵੀਹ ਹਜ਼ਾਰ ਦੇ ਦੂ, ਤੀਹ ਹਜ਼ਾਰ ਦੇ ਦੂ, ਇਹ ਤੋਂ ਵੱਧ ਸਰਕਾਰ ਕੀ ਦਊਗੀ?
ਹੂੰ ਹੂੰ ਹੂੰ
ਠੀਕ ਹੈ ਜੀ। ਹੁਣ ਮੰਨ ਲਓ, ਮੰਨ ਕੇ ਚਲੋ, ਮੈਕਸੀਮਮ ਮੰਨ ਕੇ ਚਲੋ ਜੀ ਆਪਣਾ ਪੱਚੀ ਤੀਹ ਹਜ਼ਾਰ ਦਾ ਝੋਨਾ ਨਿਕਲੂਗਾ ਖੇਤ ਚੋਂ।
ਹੂੰ ਸਹੀ ਹੈ।
ਠੀਕ ਹੈ ਜੀ। ਚਲੋ ਚਲੋ ਮੱਕੀ ਕੁਛ ਹੜ ਗਿਆ, ਕੁਛ ਬਚ ਗਿਆ, ਵੈਸੇ ਬਚਿਆ ਤਾਂ ਹੈ ਹੀ ਨਹੀਂ ਕੁਛ ਵੀ।
ਹੂੰ ਹੂੰ ਹੂੰ
ਹੁਣ ਸਰਕਾਰ ਕੀ ਵੀਹ ਹਜ਼ਾਰ ਦੇ ਦੂ, ਤੀਹ ਹਜ਼ਾਰ ਦੇ ਦੂ, ਸਾਡੀ ਕਿਹੜਾ ਜ਼ਿੰਦਗੀ ਨਿਕਲ ਜਾਣੀ ਉਹਨਾਂ ਨਾਲ।
ਹੂੰ
ਠੀਕ ਹੈ, ਜਿਹੜੀ ਸਾਡੀ ਮੇਨ ਚੀਜ਼ ਸੀ ਉਹ ਸਾਡੀ ਚਲੀ ਗਈ।
ਹੂੰ
ਚਲੋ ਅਸੀਂ ਇਹ ਪਹਿਲਾਂ ਸਬਰ ਕਰਦੇ, ਚਲੋ ਜਾਂ ਮੀਂਹ ਦੀ ਮਾਰ ਪੈ ਗਈ ਜਾਂ ਪਾਣੀ ਦੀ ਮਾਰ ਪੈ ਗਈ, ਝੋਨਾ ਮਰ ਗਿਆ, ਕਣਕ ਹੋ ਜਾਊਗੀ। ਠੀਕ ਹੈ ਜੀ, ਚਲੋ ਕਣਕ ਨਹੀਂ ਹੋਈ, ਝੋਨਾ ਹੋ ਜਾਊਗਾ।
ਹੂੰ ਸਹੀ ਹੈ, ਸਹੀ ਹੈ।
ਇੱਕ ਫਸਲ ਤਾਂ ਜ਼ਿਮੀਂਦਾਰ ਉਮੀਦ ਰੱਖਦਾ ਹੀ ਆ। ਠੀਕ ਹੈ ਜੀ।
ਪਰ ਜਿਹਦੀ ਹੁਣ ਜ਼ਮੀਨ ਹੀ ਦਰਿਆ ਨੇ ਨਿਗਲ ਲਈ, ਉਹ ਖਾ ਗਿਆ, ਉਹ ਉਹਦੀ ਜ਼ਮੀਨ ਕਿੱਥੋਂ ਆਊਗੀ?
ਜ਼ਮੀਨ ਕਿੱਥੋਂ ਆਊ ਤੇ ਖਾਊਗਾ ਕੀ ਤੇ ਬੱਚਿਆਂ ਨੂੰ ਕੀ ਖਿਲਾਊਗਾ ਉਹ?
ਹੂੰ
ਮੇਨ ਮੁੱਦਾ ਤਾਂ ਇਹ ਆ ਜੀ। ਸਰਕਾਰ ਨੇ ਕਿਹੜਾ ਸਾਨੂੰ ਹੁਣ ਜ਼ਮੀਨਾਂ ਦੇ ਦੇਣੀਆਂ।
ਕਿਉਂਕਿ ਹੁਣ ਅੱਗੇ ਹੁਣ ਸਾਰੀ ਉਮਰ, ਸਾਰੇ ਸਾਲ ਭਰ ਦਾ, ਉਮਰ ਭਰ ਦਾ ਗੁਜ਼ਾਰਾ ਹੁੰਦਾ ਗਾ, ਬੱਚਿਆਂ ਦੀਆਂ ਫੀਸਾਂ, ਘਰ ਦੀਆਂ ਸੌ ਲੋੜਾਂ, ਧੀਆਂ ਪੁੱਤਾਂ ਦੇ ਵਿਆਹ ਕਰਨੇ, ਬਹੁਤ ਕੁਝ ਹੁੰਦਾ ਗਾ।
ਹਾਂਜੀ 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 ਬਹੁਤ ਕੁਛ ਹੁੰਦਾ ਜੀ ਘਰਾਂ ਦੇ ਵਿੱਚ, ਸਾਰੇ ਫੈਮਿਲੀ ਵਾਲੇ, ਘਰ ਪਰਿਵਾਰ ਵਾਲੇ।
ਹੂੰ
ਹੁਣ ਕਿਤੇ ਉਹ ਤਾਂ ਹੈ ਨਹੀਂ ਗਾ ਜੀ ਇੱਧਰ ਚੋਰੀ ਕਰ ਲਈ, ਉੱਧਰ ਚੋਰੀ ਕਰ ਲਈ, ਆਪਣਾ ਘਰ ਚਲਾ ਲਿਆ, ਸਵੇਰ ਨੂੰ ਦੇਖਾਂਗੇ ਜੀ ਕੀ ਬਣੂਗਾ।
ਹੂੰ ਹੂੰ
ਇਹ ਪਹਿਲਾਂ ਹੁੰਦਾ ਸੀਗਾ ਰਾਜੇ ਮਹਾਰਾਜੇ ਟਾਈਮਾਂ 'ਚ।
ਬਿਲਕੁਲ।
ਅੱਜ ਤਾਂ ਮਿਹਨਤ ਮਜ਼ਦੂਰੀ ਕਰਾਂਗੇ ਤਾਂ ਕੁਛ ਖਾਣ ਨੂੰ ਮਿਲੂਗਾ, ਨਹੀਂ ਕਰਾਂਗੇ ਤਾਂ ਨਹੀਂ ਮਿਲੂਗਾ।
ਹੂੰ
ਬਾਕੀ ਹੁਣ ਜਿਹੜਾ ਆਮ ਆਦਮੀ ਆ, ਮਾਰ ਤਾਂ ਉਹਨੂੰ ਪੈ ਰਹੀ ਆ।
ਬਿਲਕੁਲ।
ਜਿਹੜੇ ਤਕੜੇ ਬੰਦੇ ਉਹਨਾਂ ਤੋਂ ਕੋਈ ਪਰਵਾਹ ਨਹੀਂ ਹੈਗੀ।
ਹੁਣ ਤਾਂ ਪਰਵਾਹ ਨਹੀਂ ਹੈ। ਹੂੰ
ਹੁਣ ਸਾਡਾ ਜਿਹੜਾ ਮਾੜਾ ਮੋਟਾ ਸੀਗਾ, ਹੁਣ ਸਾਡੇ ਹੁਣ ਰੱਬ ਕਰੇ ਖਵਾਜਾ ਕਦੋਂ ਰੇਤਾ ਪਾਵੇ, ਕਿ ਮਿੱਟੀ ਪਾਵੇ ਨਾ ਪਾਵੇ, ਇਹ ਤਾਂ ਹੁਣ ਇਹਦੀ ਮਰਜ਼ੀ ਆ।
ਹੂੰ
ਜ਼ਮੀਨ ਬਣ ਜਾਵੇ ਤਾਂ ਕੱਲ੍ਹ ਨੂੰ ਬਣ ਜਾਵੇ, ਨਾ ਬਣੇ ਤਾਂ ਵੀਹ ਸਾਲ ਨਾ ਬਣੇ।
ਕੱਲ੍ਹ ਨੂੰ ਪਾਣੀ ਵਹਿੰਦਾ ਗਾ ਥੱਲੇ, ਪਾਣੀ ਘਟਦਾ ਗਾ, ਦਰਿਆ ਖਾਲੀ ਹੁੰਦਾ, ਉਦੋਂ ਬਾਅਦ ਜਿਵੇਂ ਸਰਕਾਰ ਨੇ ਕਿਹਾ ਵੀ ਤੁਸੀਂ ਆਪਦਾ ਰੇਤਾ ਚੱਕ ਸਕਦੇ ਹੋ, ਰੇਤਾ ਵੇਚ ਸਕਦੇ ਹੋ, ਉਸ ਤਰ੍ਹਾਂ ਕਮਾਈ ਕਰ ਸਕਦੇ ਹੋ।
ਰੇਤਾ ਦੇਖੋ ਜੀ, ਰੇਤਾ ਜਿਹੜਾ ਰੇਤਾ ਚੱਕਣ ਵਾਲਾ ਜੀ, ਉਹ ਤਾਂ ਫਿਰ ਸਰਕਾਰਾਂ ਪਤਾ ਕੀ ਕਰਦੀਆਂ, ਫਲਾਨੇ ਠੇਕੇਦਾਰ ਨੂੰ ਠੇਕਾ ਦੇ ਦਿੱਤਾ ਜੀ, ਉਹ ਤੁਹਾਨੂੰ ਵੀਹ ਹਜ਼ਾਰ ਦੇਵੇ ਕਿੱਲੇ ਦਾ, ਤੀਹ ਹਜ਼ਾਰ ਦੇਵੇ ਕਿੱਲੇ ਦਾ, ਬਸ ਤੁਹਾਨੂੰ ਕੁਛ ਹੋਰ ਇੱਦੋਂ ਉੱਪਰ ਪੈਸਾ ਨਹੀਂ ਮਿਲਣਾ।
ਹੂੰ ਹੂੰ ਹੂੰ
ਹਾਂਜੀ, ਆਪ ਉਹ ਇੱਕ ਦਿਹਾੜੀ ਦੇ ਵਿੱਚ ਹਜ਼ਾਰ ਹਜ਼ਾਰ, ਸੌ ਸੌ, ਦੋ ਦੋ ਸੌ, ਚਾਰ ਚਾਰ ਸੌ ਟਿੱਪਰ ਇੱਕ ਰਾਤ ਦੇ ਵਿੱਚ ਕੱਢ ਦਿੰਦੇ ਆ।
ਹੂੰ
ਉਹ ਟਿੱਪਰ ਵੇਚਦੇ ਆ ਪੱਚੀ ਤੀਹ ਹਜ਼ਾਰ ਦਾ, ਸਾਨੂੰ ਦੇਣ ਨਾਲ ਦੋ ਢਾਈ ਸੌ ਰੁਪਈਆ ਟਿੱਪਰ ਦਾ, ਤੇ ਸਾਡੇ ਕਿੱਥੋਂ ਪੂਰੇ ਹੋ ਜਾਣਗੇ?
ਹੂੰ ਹੂੰ ਸਹੀ ਹੈ। ਸੋ ਇਹ ਤਸਵੀਰਾਂ ਨੇ ਅ, ਸਸਰਾਲੀ ਬੰਨ੍ਹ ਦੀਆਂ, ਅ, ਲੁਧਿਆਣੇ ਜ਼ਿਲ੍ਹੇ ਦੇ ਨਾਲ ਲੱਗਦਾ ਔਰ ਅ, ਖੁਰਦਾ ਜਾ ਰਿਹਾ, ਘੱਟੋ ਘੱਟ ਪੰਦਰਾਂ ਵੀਹ ਕਿੱਲੇ ਇੱਧਰ ਨੂੰ ਆ ਗਿਆ। ਇਹ ਅ, ਜਿਨ੍ਹਾਂ ਜ਼ਿਮੀਂਦਾਰਾਂ ਦੀ ਜ਼ਮੀਨ, ਜਿਨ੍ਹਾਂ ਦੇ ਪਾਪੂਲਰ ਦੀ ਇੱਥੇ ਖੇਤੀ ਸੀ, ਉਧਰ ਝੋਨਾ ਸੀ, ਔਰ ਢਿੱਗਾਂ ਖੁਰ-ਖੁਰ ਕੇ ਅੰਦਰ ਨੂੰ ਡਿੱਗ ਰਹੀਆਂ ਨੇ। ਇਹ ਤਸਵੀਰਾਂ ਨੇ ਸਸਰਾਲੀ ਵੱਲ ਦੀਆਂ, ਜਿਹਨੇ ਹ- ਸੈਂਕੜੇ ਏਕੜ ਜ਼ਮੀਨ ਆਪਣੇ ਆਪ ਵਿੱਚ ਨਿਗਲ ਲਈ ਆ। ਉਹ ਸਾਹਮਣੇ ਮੋਟਰ ਲੱਗੀ ਹੋਈ ਹੈ ਇੱਕ ਕਿਸਾਨ ਦੀ, ਉਹ ਦੱਸ ਰਹੀ ਸੀ ਕਿ ਅ, ਉਹਦਾ ਵੀ ਖਤਰਾ ਹੈਗਾ। ਤੇ ਇੱਧਰ ਜਿਹੜਾ ਹੈਗਾ ਨਾਲ ਹੀ ਇੱਥੋਂ ਜਿਹੜਾ ਪਿੰਡ ਸ਼ੁਰੂ ਹੋ ਜਾਂਦਾ, ਸਾਹਮਣੇ ਵੀਰ ਦਾ ਘਰ ਸੀ, ਉਹ ਵੀ ਕਹਿ ਰਿਹਾ ਸੀ ਕਿ ਮੇਰਾ ਘਰ ਆਉਂਦਾ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਚਿੰਤਾਜਨਕ ਤੇ ਕਿੰਨੀ ਦੁਖਦਾਈ ਇੱਕ ਤਸਵੀਰ ਹੈ ਅ, ਸਾਡੇ ਪੰਜਾਬ ਦੀ, ਖਾਸ ਕਰਕੇ ਸਸਰਾਲੀ ਏਰੀਏ ਦੀ, ਕਿਉਂਕਿ ਇੰਨੇ ਸਾਲ ਹੋ ਗਏ ਨੇ ਅ, ਜਿਹੜੇ ਜਿਹੜੇ ਸਾਡੇ ਦਰਿਆ ਨੇ, ਦਰਿਆ ਸਾਡੇ ਸਾਡੀਆਂ ਤਬਾਹੀਆਂ ਦਾ ਇੱਕ ਕਾਰਨ ਬਣੇ ਹੋਏ ਨੇ ਤੇ ਹਾਲੇ ਤੱਕ ਇਹਨਾਂ ਦੇ ਪੱਕੇ ਬੰਨ੍ਹ ਜਿਹੜੇ ਹੈਗੇ ਆ ਮਜ਼ਬੂਤ ਨਹੀਂ ਹੋਏ। ਸੋ ਦਿਖਾ ਦਈਏ, ਲੋਕ ਵੀ ਆਏ ਹੋਏ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਆਏ ਹੋਏ ਆ, ਫੌਜ ਵੀ ਬੁਲਾਈ ਹੋਈ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।